ਤੁਸੀਂ ਦਿਲ ਭੇਜ ਰਹੇ ਹੋ ਜੀ, ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਦਿਲ, ਬਹੁਤ ਬਹੁਤ ਪਿਆਰ। ਹੈਪੀ ਦੀਵਾਲੀ। ਦੀਵਾਲੀ ਦੀਆਂ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਖੁਸ਼ ਰਹੋ, ਪਟਾਕੇ ਧਿਆਨ ਨਾਲ ਚਲਾਓ। ਭਾਈ ਪਲੀਜ਼ ਇੱਕ ਸ਼ਾਊਟ ਆਊਟ। ਬਾਈ ਸ਼ਾਊਟ ਆਊਟ ਤੈਨੂੰ, ਸ਼ਾਊਟ ਆਊਟ। ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ। ਮੇਰੀ ਫੇਵਰਟ ਫੇਵਰਟ ਤਿਉਹਾਰ ਮੇਰਾ ਦੀਵਾਲੀ ਅਹ ਸੀਗਾ। ਮੁੜ ਕੇ ਜਦੋਂ ਮੈਂ ਫਿਰ ਘਰ ਜਦੋਂ ਇਕੱਲਾ ਹੋ ਗਿਆ, ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ। ਮੈਂ ਉਦਾਸ ਹੋ ਗਿਆ ਸੀ ਫਿਰ। ਫਿਰ ਮੈਂ ਮੁੜ ਕੇ ਮਨਾਈ ਨਹੀਂ ਦੀਵਾਲੀ। ਉਦੋਂ ਮੈਂ ਦੀਵਾਲੀ ਮੇਰਾ ਫੇਵਰਟ ਤਿਉਹਾਰ ਹੈ। ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਮਹੀਨਾ ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣ ਲੱਗ ਪੈਂਦਾ ਵੀ ਦੀਵਾਲੀ ਆਊਗੀ, ਪਟਾਕੇ ਚਲਾਵਾਂਗੇ। ਫਿਰ ਅਸੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ, ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਿਵਜੀ ਮਹਾਰਾਜ ਦਾ ਇੱਕ ਅਹ ਸ਼ਿਵਾਲਿਆ, ਉੱਥੇ ਜਾ ਕੇ, then ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ, ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ। ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ, ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ। ਉਹ ਨਾ ਪੂਰਾ ਜਿਹੜਾ ਸ਼ਾਮ ਨੂੰ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਸੀ, ਪਹਿਲਾਂ ਦੀਵੇ ਜਗਾਉਣੇ, ਫਿਰ ਘਰੇ ਆ ਕੇ ਵੇਟ ਹੋਣਾ ਕਿ ਹੁਣ ਪਟਾਕੇ ਚਲਾਵਾਂਗੇ। ਫਿਰ ਜਿਹੜੇ ਸਾਡੇ ਤੋਂ ਉਮਰ 'ਚ ਵੱਡੇ ਹੁੰਦੇ ਸੀ ਤੇ ਜਿਹੜੇ ਬਾਹਰੋਂ ਆਏ ਹੁੰਦੇ ਸੀ ਵਲੈਤੀਏ, ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ। ਫਿਰ ਆਪਣੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਜਾਣਾ ਵੀ ਯਾਰ ਸਾਨੂੰ ਵੀ ਦਿਓਗੇ ਥੋੜੇ, ਯਾਰ ਅਸੀਂ ਵੀ ਚਲਾ ਲਈਏ। ਬਹੁਤ ਫੇਵਰਟ ਤਿਉਹਾਰ ਸੀ ਮੇਰਾ ਯਾਰ ਦੀਵਾਲੀ ਯਾਰ। ਤੇ ਹੁਣ ਪਟ- ਹੁਣ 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 ਪਟਾਕਿਆਂ ਤੋਂ ਡਰ ਜਿਹਾ ਲੱਗਦਾ ਵੀ ਛੱਡੋ ਪਰੇ ਯਾਰ ਕਾਹਨੂੰ। ਪਰ ਦੀਵਾਲੀ is my favourite, ਕੀ ਕਹਿੰਦੇ ਹੁੰਦੇ ਉਹਨੂੰ ਅੰਗਰੇਜ਼ੀ ਚ ਫੈਸਟੀਵਲ। ਫੈਸਟੀਵਲ ਹੀ ਹੁੰਦਾ ਨਾ? ਹਾਂ, ਫੈਸਟੀਵਲ ਹੁੰਦਾ ਨਾ, ਫੈਸਟੀਵਲ। Punjab ਪਚਾਨਵੇਂ ਭਾਈ, Punjab ਪਚਾਨਵੇਂ ਹੁਣ ਤੇ ਅਸੀਂ ਤਾਂ ਲਾ ਲਿਆ ਪੂਰਾ ਜ਼ੋਰ। ਜੇ ਮੈਂ ਪ੍ਰੋਡਿਊਸਰ ਹੁੰਦਾ ਤਾਂ ਮੈਂ ਕੱਢ ਵੀ ਦਿੰਦਾ। ਹੁਣ ਨਾ ਮੈਂ ਪ੍ਰੋਡਿਊਸਰ, ਨਾ ਮੈਂ ਡਾਇਰੈਕਟਰ, ਮੈਂ ਫਿਲਮ 'ਚ ਕੰਮ ਕੀਤਾ ਨਾ ਜੀ। ਆਪਾਂ ਪੂਰਾ ਜ਼ੋਰ ਲਾਇਆ, ਪਰ ਬੰਦੇ ਦੇ ਹੱਥ ਹੈ ਨਹੀਂ ਕੋਈ, ਐਵੇਂ ਗੱਲਾਂ ਹੀ ਆ ਬ੍ਰੋ। ਸਿਸਟਮ ਤੋਂ ਉੱਪਰ ਹੈ ਨਹੀਂ ਬੰਦਾ ਯਾਰ, ਕੀ ਕਰੀਏ ਬਸ। ਭਾਜੀ ਕੰਗਣਾ ਦਾ ਕੀ ਯਾਰ, ਕੰਗਣਾ ਦਾ ਹਾਲ ਕੰਗਣਾ ਨੂੰ ਪਤਾ ਹੋਊਗਾ ਯਾਰ। ਸਾਡਾ ਆਪਣਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਸਾਰਿਆਂ ਨੂੰ ਪਿਆਰ ਸਤਿਕਾਰ ਹੀ ਹੈ। ਉਹ ਕਈ ਵਾਰੀ ਜਦੋਂ ਪੰਜਾਬ ਤੇ ਗੱਲ ਆ ਜਾਂਦੀ ਹੈ ਫੇਰ ਹੁੰਦਾ, ਆਪਾਂ ਨਾਲ ਕਿਸੇ ਨਾਲ ਵਿਰੋਧ ਨਹੀਂ ਹੈ ਬਾਈ ਜੀ। ਬਾਈ ਜਸਵੰਤ ਸਿੰਘ ਖਾਲੜਾ ਜੀ ਦੀ ਮੂਵੀ ਤਾਂ ਬਹੁਤ ਵਧੀਆ ਬਣੀ ਹੋਈ ਆ ਬਾਈ। ਦੇਖੋ ਡਾਇਰੈਕਟਰ ਸਾਹਿਬ ਨੇ ਕਿੰਨਾ ਕੰਮ ਕੀਤਾ ਉਹਦੇ ਤੇ ਯਾਰ, ਚਾਰ ਪੰਜ ਸਾਲ ਹਨੀ ਭਾਈ ਨੇ ਲਾਏ ਯਾਰ। ਤੇ ਉਦੋਂ ਬਾਅਦ ਦੋ ਤਿੰਨ ਸਾਲ ਫਿਲਮ ਬਣਾ ਬਣਾਉਣ ਤੋਂ ਬਾਅਦ ਉਹਨਾਂ ਦੇ ਤਾਂ ਘੱਟੋ ਘੱਟ ਮੈਨੂੰ ਲੱਗਦਾ ਛੇ ਸੱਤ ਸਾਲ ਚਲੇ ਗਏ ਯਾਰ ਇਸ ਫਿਲਮ ਦੇ ਪਿੱਛੇ। ਕਿਸੇ ਫਿਲਮ ਨੂੰ ਛੇ ਸੱਤ ਸਾਲ ਦੇ ਦੇਣੇ ਬਹੁਤ ਵੱਡੀ ਗੱਲ ਹੈ ਬਾਈ ਜੀ। ਮੈਂ ਤਾਂ ਚਲੋ ਇੱਕ ਸਾਲ ਤਿਆਰੀ ਕੀਤੀ, ਦੂਜੇ ਸਾਲ ਸ਼ੂਟ, ਮੇਰੇ ਦੋ ਸਾਲ ਨਹੀਂ ਲੱਗੇ, ਪਰ ਖਾਲੜਾ ਸਾਹਿਬ ਦੀ ਕੁਰਬਾਨੀ ਏਡੀ ਵੱਡੀ ਆ, ਉਹਦੇ ਮੂਹਰੇ ਤਾਂ ਇਹ ਨਹੁੰ ਦੇ ਬਰਾਬਰ ਵੀ ਨਹੀਂ ਹੈਗੇ ਉਹਨਾਂ ਦੇ ਪੈਰਾਂ ਦੇ। ਪਰ ਹਨੀ ਭਾਈ ਦੀ ਬਹੁਤ ਮਿਹਨਤ ਆ ਯਾਰ ਬਾਈ, ਔਰ ਕਿਸੇ ਦੀ ਫਿਲਮ ਏਦਾਂ ਰੋਕ ਦੇਣੀ ਬਹੁਤ ਮਾੜੀ ਗੱਲ ਆ ਬਾਈ, ਹਨਾ। ਉਹਦੇ ਹੀ ਤਾਂ ਕਿਸੇ ਪਾਕਿਸਤਾਨੀ ਕਲਾਕਾਰ ਨੇ ਕੰਮ ਨਹੀਂ ਕੀਤਾ ਯਾਰ, ਉਹਨੂੰ ਕਦੋਂ ਰਿਲੀਜ਼ ਹੋਣ ਦਿੰਦੇ ਤੁਸੀਂ? ਮੈਂ ਨਾ ਬੋਲਣਾ ਨਹੀਂ ਚਾਹੁੰਦਾ, ਫਿਰ ਹੋਰ ਪਾਸੇ ਨੂੰ ਟਰੈਕ ਤੁਰ ਪੈਣਾ, ਹਨਾ। ਸਾਲੇ ਧੱਕਾ ਕਰਦੇ ਆ।